ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਦੁਕਾਨਦਾਰ ਨੂੰ ਆਪਣੀ ਦੁਕਾਨ ਤੋਂ ਕੁਝ ਪਲਾਂ ਲਈ ਓਹਲੇ ਹੋਣਾ ਵੀ ਮਹਿੰਗਾ ਪੈ ਗਿਆ। ਦੁਕਾਨ ਖਾਲੀ ਹੋਣ ਦੀ ਤਾਕ 'ਚ ਬੈਠੇ ਚੋਰ ਨੇ ਸਕਿੰਟਾਂ 'ਚ ਹੀ ਗੱਲਾ ਸਾਫ਼ ਕਰ ਦਿੱਤਾ, ਜਿਸ ਮਗਰੋਂ ਉਹ ਮੌਕੇ ਤੇ ਫਰਾਰ ਹੋਣ 'ਚ ਵੀ ਕਾਮਯਾਬ ਰਿਹਾ। ਹਾਲਾਂਕਿ ਵਾਰਦਾਤ CCTV 'ਚ ਕੈਦ ਹੋ ਗਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਪਿੰਡ ਆਲੇ ਚੱਕ ਦੀ ਇੱਕ ਕਰਿਆਨੇ ਦੀ ਦੁਕਾਨ ਤੋਂ ਸਾਹਮਣੇ ਆ ਰਿਹਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਦੁਕਾਨਦਾਰ ਦਾ ਕੀ ਕਹਿਣਾ ਹੈ, ਅਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀਤ ਸਿੰਘ ਹੈ ਜੀ ਤੇ ਮੇਰੀ ਕਰਿਆਨੇ ਦੀ ਸ਼ੋਪ ਆ ਆਲੇ ਚੱਕ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ ਏ ਰਾਈਟ ਪ੍ਰਾਈਸ ਸ਼ੋਪ ਕਰਕੇ। 3:30 ਵਜੇ ਮੈਂ ਬਾਜ਼ਾਰ ਨੂੰ ਗਿਆ ਤੇ ਮਾਤਾ ਮੇਰੇ ਥੱਲੇ ਝਾੜੂ ਮਾਰਦੇ ਪਏ ਨੇ ਤੇ ਇੱਕ ਸ਼ਖਸ ਬਾਹਰੋਂ ਆਇਆ ਬੜੀ ਤੇਜ਼ੀ ਦੇ ਨਾਲ, ਉਸਨੇ ਗੱਲੇ ਦੇ ਵਿੱਚੋਂ ਮੇਰਾ 6-7 ਹਜ਼ਾਰ ਰੁਪਈਆ ਕੱਢਿਆ ਔਰ ਛੇਤੀ ਨਾਲ ਹੀ ਬੜੇ ਹੀ ਚਲਾਕੀ ਦੇ ਨਾਲ ਇੱਥੋਂ ਦੌੜ ਗਿਆ। ਦੇਖੋ ਕਿ 2 ਮਿੰਟ ਦੇ ਵਿੱਚ ਐਡੇ ਐਡੇ ਵੱਡੇ ਕਾਰਨਾਮੇ ਹੋ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਜਾਵੇ ਔਰ ਬੰਦਿਆਂ ਨੂੰ ਕਾਬੂ ਕੀਤਾ ਜਾਵੇ ਔਰ ਸਾਡੀ ਮਦਦ ਕੀਤੀ ਜਾਵੇ।
ਮਾਤਾ ਜੀ ਦੁਕਾਨ ਤੇ ਹੀ ਉਹਨਾਂ ਦੇ ਸਾਹਮਣੇ ਹੀ ਆ?
ਮਾਤਾ ਜੀ ਦੁਕਾਨ ਤੋਂ ਥੋੜ੍ਹਾ ਥੱਲੇ ਸੀਗੇ, ਥੱਲੇ ਆਪਣਾ ਅੰਡਰਗਰਾਊਂਡ ਬਣਾਇਆ ਹੋਇਆ ਜਿੱਥੇ ਸਾਰਾ ਸਮਾਨ ਰੱਖਿਆ, ਉੱਥੇ ਝਾੜੂ ਮਾਰਦੇ ਪਏ ਸੀ ਥੱਲੇ।
ਇੱਕ ਮਿੰਟ ਲਈ ਗਏ ਸੀ ਤੇ ਆ ਕੇ?
ਹਾਂਜੀ, 1 ਮਿੰਟ ਵਾਸਤੇ ਥੱਲੇ ਗਏ ਤੇ ਓਨੇ ਚਿਰ ਦੇ ਵਿੱਚ ਹੀ ਉਹ ਬੰਦਾ ਕਾਂਡ ਕਰਕੇ ਤੇ ਦੌੜ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, Daily Post Punjabi. ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਦੁਕਾਨਦਾਰ ਨੂੰ ਆਪਣੀ ਦੁਕਾਨ ਤੋਂ ਕੁਝ ਪਲਾਂ ਲਈ ਓਹਲੇ ਹੋਣਾ ਵੀ ਮਹਿੰਗਾ ਪੈ ਗਿਆ। ਦੁਕਾਨ ਖਾਲੀ ਹੋਣ ਦੀ ਤਾਕ 'ਚ ਬੈਠੇ ਚੋਰ ਨੇ ਸਕਿੰਟਾਂ 'ਚ ਹੀ ਗੱਲਾ ਸਾਫ਼ ਕਰ ਦਿੱਤਾ, ਜਿਸ ਮਗਰੋਂ ਉਹ ਮੌਕੇ ਤੇ ਫਰਾਰ ਹੋਣ 'ਚ ਵੀ ਕਾਮਯਾਬ ਰਿਹਾ। ਹਾਲਾਂਕਿ ਵਾਰਦਾਤ CCTV 'ਚ ਕੈਦ ਹੋ ਗਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਪਿੰਡ ਆਲੇ ਚੱਕ ਦੀ ਇੱਕ ਕਰਿਆਨੇ ਦੀ ਦੁਕਾਨ ਤੋਂ ਸਾਹਮਣੇ ਆ ਰਿਹਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਦੁਕਾਨਦਾਰ ਦਾ ਕੀ ਕਹਿਣਾ ਹੈ, ਅਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀਤ ਸਿੰਘ ਹੈ ਜੀ ਤੇ ਮੇਰੀ ਕਰਿਆਨੇ ਦੀ ਸ਼ੋਪ ਆ ਆਲੇ ਚੱਕ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ ਏ ਰਾਈਟ ਪ੍ਰਾਈਸ ਸ਼ੋਪ ਕਰਕੇ। 3:30 ਵਜੇ ਮੈਂ ਬਾਜ਼ਾਰ ਨੂੰ ਗਿਆ ਤੇ ਮਾਤਾ ਮੇਰੇ ਥੱਲੇ ਝਾੜੂ ਮਾਰਦੇ ਪਏ ਨੇ ਤੇ ਇੱਕ ਸ਼ਖਸ ਬਾਹਰੋਂ ਆਇਆ ਬੜੀ ਤੇਜ਼ੀ ਦੇ ਨਾਲ, ਉਸਨੇ ਗੱਲੇ ਦੇ ਵਿੱਚੋਂ ਮੇਰਾ 6-7 ਹਜ਼ਾਰ ਰੁਪਈਆ ਕੱਢਿਆ ਔਰ ਛੇਤੀ ਨਾਲ ਹੀ ਬੜੇ ਹੀ ਚਲਾਕੀ ਦੇ ਨਾਲ ਇੱਥੋਂ ਦੌੜ ਗਿਆ। ਦੇਖੋ ਕਿ 2 ਮਿੰਟ ਦੇ ਵਿੱਚ ਐਡੇ ਐਡੇ ਵੱਡੇ ਕਾਰਨਾਮੇ ਹੋ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਜਾਵੇ ਔਰ ਬੰਦਿਆਂ ਨੂੰ ਕਾਬੂ ਕੀਤਾ ਜਾਵੇ ਔਰ ਸਾਡੀ ਮਦਦ ਕੀਤੀ ਜਾਵੇ।
ਮਾਤਾ ਜੀ ਦੁਕਾਨ ਤੇ ਹੀ ਉਹਨਾਂ ਦੇ ਸਾਹਮਣੇ ਹੀ ਆ?
ਮਾਤਾ ਜੀ ਦੁਕਾਨ ਤੋਂ ਥੋੜ੍ਹਾ ਥੱਲੇ ਸੀਗੇ, ਥੱਲੇ ਆਪਣਾ ਅੰਡਰਗਰਾਊਂਡ ਬਣਾਇਆ ਹੋਇਆ ਜਿੱਥੇ ਸਾਰਾ ਸਮਾਨ ਰੱਖਿਆ, ਉੱਥੇ ਝਾੜੂ ਮਾਰਦੇ ਪਏ ਸੀ ਥੱਲੇ।
ਇੱਕ ਮਿੰਟ ਲਈ ਗਏ ਸੀ ਤੇ ਆ ਕੇ?
ਹਾਂਜੀ, 1 ਮਿੰਟ ਵਾਸਤੇ ਥੱਲੇ ਗਏ ਤੇ ਓਨੇ ਚਿਰ ਦੇ ਵਿੱਚ ਹੀ ਉਹ ਬੰਦਾ ਕਾਂਡ ਕਰਕੇ ਤੇ ਦੌੜ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, Daily Post punjabi. ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਦੁਕਾਨਦਾਰ ਨੂੰ ਆਪਣੀ ਦੁਕਾਨ ਤੋਂ ਕੁਝ ਪਲਾਂ ਲਈ ਓਹਲੇ ਹੋਣਾ ਵੀ ਮਹਿੰਗਾ ਪੈ ਗਿਆ। ਦੁਕਾਨ ਖਾਲੀ ਹੋਣ ਦੀ ਤਾਕ 'ਚ ਬੈਠੇ ਚੋਰ ਨੇ ਸਕਿੰਟਾਂ 'ਚ ਹੀ ਗੱਲਾ ਸਾਫ਼ ਕਰ ਦਿੱਤਾ, ਜਿਸ ਮਗਰੋਂ ਉਹ ਮੌਕੇ ਤੇ ਫਰਾਰ ਹੋਣ 'ਚ ਵੀ ਕਾਮਯਾਬ ਰਿਹਾ।
ਹਾਲਾਂਕਿ ਵਾਰਦਾਤ CCTV 'ਚ ਕੈਦ ਹੋ ਗਈ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਪਿੰਡ ਆਲੇ ਚੱਕ ਦੀ ਇੱਕ ਕਰਿਆਨੇ ਦੀ ਦੁਕਾਨ ਤੋਂ ਸਾਹਮਣੇ ਆ ਰਿਹਾ ਹੈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਦੁਕਾਨਦਾਰ ਦਾ ਕੀ ਕਹਿਣਾ ਹੈ, ਅਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਿੰਘ ਹੈ ਜੀ ਤੇ ਮੇਰੀ ਕਰਿਆਨੇ ਦੀ ਸ਼ਾਪ ਆ ਆਲੇ ਚੱਕ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ ਏ ਰਾਈਟ ਪ੍ਰਾਈਜ਼ ਸ਼ਾਪ ਕਰਕੇ। ਸਾਢੇ ਕੁ ਤਿੰਨ ਵਜੇ ਮੈਂ ਬਾਜ਼ਾਰ ਨੂੰ ਗਿਆ ਤੇ ਮਾਤਾ ਮੇਰੇ ਥੱਲੇ ਝਾੜੂ ਮਾਰਦੇ ਪਏ ਨੇ ਤੇ ਇੱਕ ਸ਼ਖਸ ਬਾਹਰੋਂ ਆਇਆ ਬੜੀ ਤੇਜ਼ੀ ਦੇ ਨਾਲ, ਉਸਨੇ ਗੱਲੇ ਦੇ ਵਿੱਚੋਂ ਮੇਰਾ 6-7 ਹਜ਼ਾਰ ਰੁਪਈਆ ਕੱਢਿਆ ਔਰ ਛੇਤੀ ਨਾਲ ਹੀ ਬੜੇ ਹੀ ਚਲਾਕੀ ਦੇ ਨਾਲ ਇੱਥੋਂ ਦੌੜ ਗਿਆ। ਦੇਖੋ ਕਿ 2 ਮਿੰਟ ਦੇ ਵਿੱਚ ਐਡੇ ਐਡੇ ਵੱਡੇ ਕਾਰਨਾਮੇ ਹੋ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਜਾਵੇ ਔਰ ਬੰਦਿਆਂ ਨੂੰ ਕਾਬੂ ਕੀਤਾ ਜਾਵੇ ਔਰ ਸਾਡੀ ਮਦਦ ਕੀਤੀ ਜਾਵੇ।
ਮਾਤਾ ਜੀ ਦੁਕਾਨ ਤੇ ਹੀ ਉਹਨਾਂ ਦੇ ਸਾਹਮਣੇ ਹੀ ਆ?
ਮਾਤਾ ਜੀ ਦੁਕਾਨ ਤੋਂ ਥੋੜ੍ਹਾ ਥੱਲੇ ਸੀਗੇ, ਥੱਲੇ ਆਪਣਾ ਅੰਡਰਗਰਾਊਂਡ ਬਣਾਇਆ ਹੋਇਆ ਜਿੱਥੇ ਸਾਰਾ ਸਮਾਨ ਰੱਖਿਆ, ਉੱਥੇ ਝਾੜੂ ਮਾਰਦੇ ਪਏ ਸੀ ਥੱਲੇ।
ਇੱਕ ਮਿੰਟ ਲਈ ਗਏ ਸੀ ਤੇ ਆ ਕੇ?
ਹਾਂਜੀ, 1 ਮਿੰਟ ਵਾਸਤੇ ਥੱਲੇ ਗਏ ਤੇ ਉਨੇ ਚਿਰ ਦੇ ਵਿੱਚ ਹੀ ਉਹ ਬੰਦਾ ਕਾਂਡ ਕਰਕੇ ਤੇ ਦੌੜ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, daily post punjabi.